ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Samar SinghLm ਦੇ ਉੱਤੇ। ਆਪਾਂ ਆਪਣੀ ਅੱਜ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਮੇਰੇ ਧੰਨ ਧੰਨ ਗੁਰੂ ਤੇਗ ਬਹਾਦੁਰ ਸਾਹਿਬ ਜੀ ਦੇ ਸ਼ਹੀਦੀ ਦਿਵਸ ਤੋਂ ਪਹਿਲਾਂ ਪਹਿਲਾਂ, ਸ਼ਹੀਦੀ ਦਿਵਸ ਤੱਕ ਕਹਿ ਲਓ ਤੁਸੀਂ, ਇਸ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਤੁਹਾਡੇ ਤੇ ਭਾਵੇਂ ਕਿੰਨਾ ਵੀ ਦੁੱਖਾਂ ਦੀ ਤਕਲੀਫ ਜਾਂ ਦੁੱਖਾਂ ਦਾ ਪਹਾੜ ਆਣ ਪਿਆ ਹੋਵੇ, ਜ਼ਰੂਰ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੇਗਾ। ਤੁਹਾਡੀ ਜ਼ਿੰਦਗੀ 'ਚ ਚਮਤਕਾਰ ਹੋਣਾ ਸ਼ੁਰੂ ਹੋ ਜਾਵੇਗਾ। ਪਰ ਲੋੜ ਹੈ ਵਿਸ਼ਵਾਸ ਦੇ ਨਾਲ, ਪੂਰੇ ਭਰੋਸੇ ਦੇ ਨਾਲ ਇਸ ਪੰਕਤੀ ਦਾ ਜਾਪ ਕਰਨਾ। ਉਸ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ ਨੇ, ਸੋ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਪੁਰਖ ਅਕਸਰ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਜਦੋਂ ਗੁਰਬਾਣੀ ਦਾ ਪਾਠ ਅਸੀਂ ਸ਼ੁਰੂ ਕਰਦੇ ਹਾਂ ਜਾਂ ਫਿਰ ਗੁਰੂ ਘਰ ਜਾਣਾ ਸ਼ੁਰੂ ਕਰਦੇ ਹਾਂ, ਤਾਂ ਇਹ ਕੋਈ ਛੋਟੀ ਗੱਲ ਨਹੀਂ ਹੁੰਦੀ। ਇਹ ਆਪਣੇ ਗੁਰੂ ਦੀ ਦੇ ਚਰਨਾਂ ਨਾਲ ਜੁੜਨ ਦਾ ਤਰੀਕਾ ਹੁੰਦਾ ਹੈ। ਇਹ ਬਹੁਤ ਹੀ ਵੱਡੀ ਗੱਲ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਡੇ ਉੱਤੇ ਕਿਰਪਾ ਕੀਤੀ ਤੇ ਅਸੀਂ ਗੁਰੂ ਘਰ ਜਾਣਾ ਸ਼ੁਰੂ ਕੀਤਾ ਤੇ ਅਸੀਂ ਗੁਰਬਾਣੀ ਪੜ੍ਹਨੀ ਸ਼ੁਰੂ ਕੀਤੀ, ਕਿਉਂਕਿ ਉਹਨਾਂ ਦੀ ਕਿਰਪਾ ਤੋਂ ਬਿਨਾਂ ਅਸੀਂ ਨਾਮ ਵੀ ਨਹੀਂ ਜਪ ਸਕਦੇ। ਕਈ ਵਾਰ ਜਦੋਂ ਦੁੱਖ ਤਕਲੀਫ ਸਾਡੇ ਤੇ ਹਾਵੀ ਹੁੰਦੀ ਹੈ ਤਾਂ ਕਈ ਭੈਣ ਭਰਾ ਸਿਰਫ ਉਸ ਟਾਈਮ ਹੀ ਪਾਠ ਕਰਨਾ ਸ਼ੁਰੂ ਕਰਦੇ ਨੇ, ਪਰ ਜੇਕਰ ਉਹਨਾਂ ਦੀ ਉਹ ਪਾਠ ਕਰਨ ਦੇ ਨਾਲ ਵੀ ਦੁੱਖ ਤਕਲੀਫ ਨਹੀਂ ਖਤਮ ਹੁੰਦੀ, ਤਾਂ ਕਿਤੇ ਨਾ ਕਿਤੇ ਉਹ ਇੱਥੋਂ ਤੱਕ ਕਿ ਆਪਣਾ ਧਰਮ ਬਦਲਣ ਲਈ ਵੀ ਮਜਬੂਰ ਹੋ ਜਾਂਦੇ ਆ ਕਿ ਕੀ ਪਤਾ ਦੂਸਰੇ ਧਰਮ ਵਿੱਚ ਜਾ ਕੇ ਹੀ ਮੇਰਾ ਇਹ ਦੁੱਖ ਤਕਲੀਫ ਖਤਮ ਹੋ ਜਾਵੇ, ਜਾਂ ਫਿਰ ਕਿਸੇ ਜੋਤਸ਼ੀਆਂ, ਬਾਬਿਆਂ, ਟੂਣੇ ਟੋਟਕਿਆਂ ਵਾਲੇ ਕੋਲੇ ਜਾਣਾ ਸ਼ੁਰੂ ਕਰ ਦਿੰਦੇ ਨੇ। ਪਰ ਮਹਾਂਪੁਰਖਾਂ ਦੀਆਂ ਕਹੀਆਂ ਹੋਈਆਂ ਗੱਲਾਂ ਕਦੇ ਵੀ ਗਲਤ ਨਹੀਂ ਹੁੰਦੀ। ਮਹਾਂਪੁਰਖ ਕਹਿੰਦੇ ਹਨ ਕਿ ਸਭ ਤੋਂ ਪਹਿਲੀ ਗੱਲ ਇਹ ਯਾਦ ਰੱਖੋ ਕਿ ਪਾਠ ਨੂੰ ਦਿਨਾਂ ਦੇ ਨਾਲ ਨਾ ਤੋਲੋ, ਨਾ ਸੋਚੋ ਕਿ ਕਿੰਨੇ ਦਿਨ ਕਰਨੇ ਹਨ, ਬਲਕਿ ਇਹ ਸੋਚਿਆ ਕਰੋ ਕਿ ਮਹਾਰਾਜ ਨੇ ਮੇਰੇ ਤੇ ਕਿਰਪਾ ਕੀਤੀ ਹੈ ਕਿ ਮੈਂ ਪਾਠ ਕਰਨਾ ਸ਼ੁਰੂ ਕੀਤਾ। ਭਾਵੇਂ ਗੁਰਬਾਣੀ ਦਾ ਇੱਕ ਸ਼ਬਦ ਹੀ ਜਾਪ ਕਰਦੇ ਹੋ, ਜੇਕਰ ਤੁਸੀਂ ਉਹ ਸ਼ਬਦ ਦਾ ਜਾਪ ਕਰਦੇ ਹੋ ਤਾਂ ਇਸ ਵੀ ਇਸ ਦਾ ਵੀ ਸ਼ੁਕਰਾਨਾ ਕਰਿਆ ਕਰੋ ਕਿ ਵਾਹਿਗੁਰੂ ਜੀ ਨੇ ਮੈਨੂੰ ਗੁਰਬਾਣੀ ਦੇ ਨਾਲ ਜੋੜਿਆ। ਇਹ ਅਰਦਾਸ ਕਰੋ ਕਿ ਦੁੱਖ ਦੂਰ ਹੋਣ ਤੋਂ ਬਾਅਦ ਵੀ ਮੇਰਾ ਨੇਮ ਨਾ ਟੁੱਟੇ। ਸੰਗਤ ਜੀ, ਗਿਣਤੀ ਦੇ ਪਾਠ ਮਨ ਨੂੰ ਗੁਰੂ ਨਾਲ ਜੋੜਨ ਲਈ ਠੀਕ ਹਨ। ਜਿਵੇਂ ਅਸੀਂ ਦਿਨ ਵਿੱਚ ਇੱਕ ਮਾਲਾ ਮੂਲ ਮੰਤਰ ਦੀ ਕਰੀਏ ਜਾਂ ਦਸ ਮਾਲਾ ਗੁਰਮੰਤਰ ਦੀ ਕਰੀਏ, ਇਹ ਮਨ ਨੂੰ ਇੱਕ ਟਿਕਾ ਜਿਹਾ ਦਿੰਦੀਆਂ ਨੇ। ਪਰ ਜੇ ਅਸੀਂ ਸੋਚੀਏ ਕਿ ਜਿਵੇਂ ਹੀ ਇੱਛਾ ਪੂਰੀ ਹੋਵੇ ਤੇ ਅਸੀਂ ਨਾਮ ਜਪਣਾ ਸ਼ੁਰੂ ਛੱਡ ਦਈਏ, ਤਾਂ ਇਹ ਗਲਤ ਹੈ। ਪਾਠ ਮਾਲਕ ਦੇ ਸ਼ੁਕਰਾਨੇ ਲਈ ਕਰਨਾ, ਨਾ ਕਿ ਸਿਰਫ ਆਪਣੀਆਂ ਇੱਛਾਵਾਂ ਦੇ ਲਈ। ਮਹਾਂਪੁਰਖ ਸਮਝਾਉਂਦੇ ਹਨ ਕਿ ਸ਼ੁਕਰ ਗੁਜ਼ਾਰ ਬਣੋ। ਬੇਸ਼ੁਕਰੇ ਬੰਦੇ ਨੂੰ ਕਦੇ ਸੁੱਖ ਨਹੀਂ ਮਿਲਦਾ। ਬੇਸ਼ੁਕਰੇ ਨੂੰ ਧਰਤੀ ਦਾ ਭਾਰ ਮੰਨਿਆ ਗਿਆ। ਜੋ ਕੁਝ ਮਿਲਿਆ ਹੈ ਉਹਦਾ ਸ਼ੁਕਰ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਅੱਗੇ ਜ਼ਰੂਰ ਹੱਥ ਜੋੜ ਕੇ ਇਹ ਬੇਨਤੀ ਕਰਿਆ ਕਰੋ ਕਿ ਹੇ ਵਾਹਿਗੁਰੂ ਜੀ, ਮੈਨੂੰ ਇੰਨੇ ਜੋਗੇ ਬਣਾਇਆ, ਕਿਉਂਕਿ ਜਦੋਂ ਤੁਸੀਂ ਇਹਨਾਂ ਗੱਲਾਂ ਦਾ, ਇਹਨਾਂ ਸ਼ਬਦਾਂ ਦਾ ਮਾਣ ਸਤਿਕਾਰ ਕਰੋਗੇ ਤਾਂ ਤੁਹਾਡਾ ਦੁੱਖ ਜ਼ਰੂਰ ਖਤਮ ਹੋ ਜਾਵੇਗਾ। ਜੇਕਰ ਤੁਹਾਡੇ ਘਰ ਦੇ ਵਿੱਚ ਰੋਣਾ ਧੋਣਾ ਪਿਆ, ਕੋਈ ਕਰਜ਼ਾ ਆ ਚੁੱਕਾ, ਬੱਚਾ ਬਿਮਾਰ ਹੈ ਜਾਂ ਬੱਚੇ ਕਿਸੇ ਦਾ ਵਿਆਹ ਨਹੀਂ ਹੋਇਆ ਹੋ ਰਿਹਾ, ਰਾਤ ਨੂੰ ਤੁਹਾਨੂੰ ਨੀਂਦ ਨਹੀਂ ਆ ਰਹੀ, ਤਾਂ ਤੁਸੀਂ ਇੱਕ ਵਾਰ ਹੱਥ ਜੋੜ ਕੇ ਅੱਖਾਂ ਬੰਦ ਕਰਕੇ ਇਸ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਮੈਂ ਯਕੀਨ ਦਾਅਵੇ ਦੇ ਨਾਲ ਕਹਿੰਦੀ ਹਾਂ ਕਿ ਇਹ ਪੰਕਤੀ ਜਦੋਂ ਤੁਸੀਂ ਪੜ੍ਹਨੀ ਸ਼ੁਰੂ ਕਰ ਦੋਗੇ ਤਾਂ ਤੁਹਾਨੂੰ ਸ਼ਾਂਤੀ ਜ਼ਰੂਰ ਮਿਲੇਗੀ, ਕਿਉਂਕਿ ਇਹ ਪੰਕਤੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਜੀ ਦੀ ਸ਼ਹਾਦਤ ਤੋਂ ਬਾਅਦ ਲਿਖੀ ਸੀ। ਜਦੋਂ ਗੁਰੂ ਜੀ ਦਾ ਸੀਸ ਭਾਈ ਜੈਤਾ ਜੀ ਲੈ ਕੇ ਆਏ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਸੀਸ ਨੂੰ ਗੋਦ ਵਿੱਚ ਲਿਆ ਤੇ ਫਰਮਾਇਆ, ਜਿਸ ਦਿਨ ਤੋਂ ਮੇਰੇ ਪਿਤਾ ਜੀ ਸ਼ਹੀਦ ਹੋਏ ਉਸ ਦਿਨ ਤੋਂ ਸਾਰੇ ਤੀਰਥ ਮੇਰੇ ਬੇਕਾਰ ਹੋ ਗਏ। ਹੁਣ ਸਿਰਫ ਮੇਰੇ ਪਿਤਾ ਜੀ ਨੂੰ ਯਾਦ ਕਰੋ, ਸਾਰੇ ਦੁੱਖ ਖਤਮ, ਸਾਰੀਆਂ ਮਨੋਕਾਮਨਾਵਾਂ ਤੁਹਾਡੀਆਂ ਪੂਰੀਆਂ ਹੋ ਜਾਣਗੀਆਂ। ਭਾਈ ਲੱਖੀ ਸ਼ਾਹ ਨੇ ਆਪਣਾ ਘਰ ਸਾੜ ਦਿੱਤਾ ਸੀ ਗੁਰੂ ਤੇਗ ਬਹਾਦਰ ਜੀ ਦੇ ਧੜ ਦੇ ਸਤਿਕਾਰ ਲਈ। ਅੱਜ ਉਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੁਹਾਡੇ ਘਰਾਂ ਵਿੱਚ ਬੈਠੇ ਨੇ, ਬਸ ਤੁਹਾਨੂੰ ਬੁਲਾਉਣ ਦੀ ਲੋੜ ਹੈ। ਜਿਸ ਵੀ ਭੈਣ ਭਰਾ ਦੇ ਦਿਲ ਵਿੱਚ ਕੋਈ ਵੀ ਦੁੱਖ ਤਕਲੀਫ ਹੈ, ਕੋਈ ਵੀ ਦਿਲ ਤੇ ਭਾਰੀ ਮੁਸ਼ਕਲ ਆਣ ਪਈ ਹੈ, ਜਿਸ ਦੇ ਘਰ ਵਿੱਚ ਬਿਮਾਰੀ ਹੈ ਜਾਂ ਰਾਤ ਨੂੰ ਕੋਈ ਵੀ ਤੁਹਾਨੂੰ ਨੀਂਦ ਨਹੀਂ ਆ ਰਹੀ ਜਾਂ ਬਿਮਾਰੀ ਤੰਗ ਕਰ ਰਹੀ ਹੈ, ਮਾਂ ਦੇ ਬੱਚੇ ਬਿਮਾਰ ਨੇ ਜਾਂ ਬੱਚੇ ਡਿਪਰੈਸ਼ਨ 'ਚ ਜਾ ਰਹੇ ਹਨ, ਤਾਂ ਰੋਜ਼ ਇੱਕ ਮਾਲਾ, ਸਿਰਫ ਇੱਕ ਮਾਲਾ ਇਸ ਪੰਕਤੀ ਦੀ ਕਰਨੀ ਸ਼ੁਰੂ ਕਰ ਦਿਓ। ਜੇਕਰ ਤੁਸੀਂ ਇੱਕ ਸੌ ਅੱਠ ਵਾਰ ਡੇਲੀ ਇਹ ਮਾਲਾ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੱਕ ਕਰਨੀ ਸ਼ੁਰੂ ਕਰੋਗੇ ਤਾਂ ਦੇਖਣਾ ਤੁਹਾਡੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਹੋਣਗੀਆਂ। ਜਿਸ ਦਿਨ ਤੁਸੀਂ ਇਹ ਜਾਪ ਸ਼ੁਰੂ ਕਰੋਗੇ ਉਸੇ ਦਿਨ ਤੋਂ ਤੁਹਾਡੇ ਘਰ ਦੇ ਸਾਰੇ ਦੁੱਖ ਖਤਮ ਹੋਣੇ ਸ਼ੁਰੂ ਹੋ ਜਾਣਗੇ। ਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਬਚਨ ਹੈ ਕਿ ਮੇਰੇ ਪਿਤਾ ਜੀ ਨੂੰ ਸਿਮਰਨ ਵੱਲ ਦੇ ਘਰ ਨੌ ਨਿਧੀਆਂ ਦੌੜ ਕੇ ਆਉਂਦੀਆਂ ਨੇ। ਅੱਜ ਤੋਂ ਇੱਕ ਵਾਅਦਾ ਕਰੋ, ਜਿੰਨਾ ਵੀ ਦੁੱਖ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਰੱਖ ਦਿਓ। ਉਹਨਾਂ ਨੇ ਹਿੰਦ ਦੀ ਚਾਦਰ ਬਣ ਕੇ ਕਸ਼ਮੀਰੀ ਪੰਡਤਾਂ ਦੀ ਰੱਖਿਆ ਕੀਤੀ ਸੀ, ਫਿਰ ਉਹ ਸਾਡੀ ਕਿਉਂ ਨਹੀਂ ਕਰਨਗੇ? ਇੱਕ ਵਾਰੀ ਬਸ ਇਸ ਪੰਕਤੀ ਦਾ ਜਾਪ ਸ਼ੁਰੂ ਕਰ ਦਿਓ, ਫਿਰ ਦੇਖਣਾ ਕਿਸ ਤਰ੍ਹਾਂ ਤੁਹਾਡੀ ਜ਼ਿੰਦਗੀ 'ਚ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ, ਦੁੱਖ ਖਤਮ ਹੋ ਜਾਣਗੇ, ਰੋਣਾ ਖਤਮ ਹੋ ਜਾਵੇਗਾ, ਬਿਮਾਰੀ ਖਤਮ ਹੋ ਜਾਵੇਗੀ, ਘਰ ਵਿੱਚ ਸੁੱਖ ਸ਼ਾਂਤੀ ਤੇ ਖੁਸ਼ੀਆਂ ਆ ਜਾਣਗੀਆਂ। ਜਿਸ ਦਿਨ ਤੋਂ ਵੀ ਇਹ ਪੰਕਤੀ ਦਾ ਜਾਪ ਹੋਇਆ, ਇਹੀ ਤੁਹਾਡਾ ਰਾਮਬਾਣ ਹੈ, ਇਹੀ ਤੁਹਾਡਾ ਮੰਤਰ ਹੈ, ਇਹੀ ਤੁਹਾਡਾ ਇਲਾਜ ਹੈ। ਅੱਜ ਤੋਂ ਹੀ ਸ਼ੁਰੂ ਕਰ ਦਿਓ। ਅੱਜ ਤੋਂ ਜੇਕਰ ਤੁਸੀਂ ਸ਼ੁਰੂ ਕਰੋਗੇ, ਦੇਖਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ। ਆਓ ਹੁਣ ਆਪਾਂ ਰੋਜ਼ ਦੀ ਤਰ੍ਹਾਂ ਤੁਹਾਨੂੰ ਇੱਕ ਇਤਿਹਾਸਿਕ ਸਾਖੀ ਵੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ।
ਕਹਿੰਦੇ ਸੰਨ ਸੋਲਾਂ ਸੌ ਪਝੱਤਰ ਵਿੱਚ ਜਦੋਂ ਮੁਗਲ ਹਕੂਮਤ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਚਾਂਦਨੀ ਚੌਂਕ ਦਿੱਲੀ ਵਿੱਚ ਸ਼ਹੀਦ ਕੀਤਾ ਤਾਂ ਉਹਨਾਂ ਦੇ ਸੀਸ ਅਤੇ ਧੜ ਨੂੰ ਲੈਣ ਲਈ ਕੋਈ ਵੀ ਅੱਗੇ ਨਹੀਂ ਆਇਆ। ਮੁਗਲਾਂ ਨੇ ਡਰ ਪਾ ਕੇ ਚਾਰੇ ਪਾਸੇ ਪਹਿਰਾ ਬਿਠਾ ਦਿੱਤਾ ਸੀ। ਉਸ ਵੇਲੇ ਦਿੱਲੀ ਵਿੱਚ ਇੱਕ ਸਿੱਖ ਬੰਜਾਰਾ ਵਪਾਰੀ ਰਹਿੰਦਾ ਸੀ, ਭਾਈ ਲੱਖੀ ਸ਼ਾਹ ਬੰਜਾਰਾ, ਜਿਸ ਦੇ ਨਾਂ ਨਾਲ ਉਸ ਦੇ ਭਤੀਜੇ ਭਾਈ ਨਾਗਲੀਆ ਤੇ ਭਾਈ ਲੱਖੀ ਸ਼ਾਹ ਦੇ ਪੁੱਤਰ ਭਾਈ ਹਰਸਾ ਤੇ ਭਾਈ ਭਾਗਾ ਤੇ ਭਾਈ ਲਾਲਦਾਸ ਵੀ ਸਨ। ਇਹ ਸਾਰੇ ਬੰਜਾਰੇ ਸਨ ਅਤੇ ਬਹੁਤ ਸਾਰੇ ਬਲਦਾਂ ਦੀਆਂ ਗੱਡੀਆਂ ਲੈ ਕੇ ਦਿੱਲੀ ਆਏ ਹੋਏ ਸਨ। ਭਾਈ ਲੱਖੀ ਸ਼ਾਹ ਨੂੰ ਜਦੋਂ ਗੁਰੂ ਜੀ ਦੀ ਸ਼ਹਾਦਤ ਦਾ ਪਤਾ ਲੱਗਾ ਤਾਂ ਉਹ ਬਹੁਤ ਦੁਖੀ ਹੋਏ। ਉਹਨਾਂ ਨੇ ਫੈਸਲਾ ਕੀਤਾ ਕਿ ਗੁਰੂ ਜੀ ਦਾ ਅੰਤਿਮ ਸੰਸਕਾਰ ਉਹ ਆਪ ਕਰਨਗੇ, ਭਾਵੇਂ ਜਾਨ ਚਲੀ ਜਾਵੇ। ਗੁਰੂ ਜੀ ਦਾ ਧੜ ਲਿਆਉਣ ਲਈ ਉਹਨਾਂ ਨੇ ਇੱਕ ਜੁਗਤੀ ਬਣਾਈ। ਭਾਈ ਲੱਖੀ ਸ਼ਾਹ ਨੇ ਆਪਣੇ ਘਰ ਨੂੰ ਅੱਗ ਲਗਾ ਦਿੱਤੀ। ਜਦੋਂ ਅੱਗ ਲੱਗੀ ਤਾਂ ਲੋਕ ਇਕੱਠੇ ਹੋਏ ਅਤੇ ਮੁਗਲ ਸਿਪਾਹੀ ਵੀ ਉਧਰ ਵੱਲ ਨੂੰ ਭੱਜੇ। ਇਸ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਭਾਈ ਲੱਖੀ ਸ਼ਾਹ ਦੇ ਪੁੱਤਰਾਂ ਨੇ ਗੁਰੂ ਜੀ ਦਾ ਪਵਿੱਤਰ ਧੜ ਗੱਡੇ ਵਿੱਚ ਲੁਕਾ ਕੇ ਆਪਣੇ ਘਰ ਲੈ ਆਏ ਅਤੇ ਉਸੇ ਅੱਗ ਵਿੱਚ ਹੀ ਗੁਰੂ ਜੀ ਦਾ ਸੰਸਕਾਰ ਕਰ ਦਿੱਤਾ। ਇਸ ਤਰ੍ਹਾਂ ਗੁਰੂ ਜੀ ਦਾ ਧੜ ਮੁਗਲਾਂ ਦੀ ਨਜ਼ਰੋਂ ਬਚ ਗਿਆ। ਗੁਰੂ ਜੀ ਦਾ ਸੀਸ ਲਿਆਉਣ ਵਾਲੇ ਭਾਈ ਜੈਤਾ ਜੀ ਗੁਰੂ ਜੀ ਦਾ ਸੀਸ ਚੁੱਕ ਕੇ ਅਨੰਦਪੁਰ ਸਾਹਿਬ ਪਹੁੰਚਾਇਆ ਸੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਨੂੰ ਅਪਣਾ ਲਿਆ। ਗੁਰੂ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਵੀ ਉੱਥੇ ਬਣਿਆ। ਜਿਸ ਥਾਂ ਤੇ ਭਾਈ ਲੱਖਿਆ ਲੱਖੀ ਸ਼ਾਹ ਨੇ ਆਪਣਾ ਘਰ ਸਾੜ ਕੇ ਗੁਰੂ ਜੀ ਦਾ ਸੰਸਕਾਰ ਕੀਤਾ, ਉੱਥੇ ਅੱਜ ਗੁਰਦੁਆਰਾ ਰਕਾਬਗੰਜ ਸਾਹਿਬ ਬਣਿਆ ਹੈ ਦਿੱਲੀ ਦੇ ਵਿੱਚ। ਇਸ ਦਾ ਨਾਮ ਇਸ ਲਈ ਪਿਆ ਕਿ ਭਾਈ ਲੱਖੀ ਸ਼ਾਹ ਦੇ ਬਲਦਾਂ ਦੀਆਂ ਗੱਡੀਆਂ ਉੱਥੇ ਬੱਝੀਆਂ ਹੋਈਆਂ ਸਨ ਤੇ ਘੰਟੀਆਂ ਵੱਜਦੀਆਂ ਸਨ। ਭਾਈ ਲੱਖੀ ਸ਼ਾਹ ਬੰਜਾਰਾ ਤੇ ਉਹਨਾਂ ਦੇ ਪਰਿਵਾਰ ਦੀ ਕੁਰਬਾਨੀ ਭਾਈ ਲੱਖੀ ਸ਼ਾਹ ਬੰਜਾਰਾ ਤੇ ਉਹਨਾਂ ਦੇ ਭਤੀਜੇ ਨੇ ਦਿੱਤੀ। ਗੁਰੂ ਜੀ ਦੇ ਪਵਿੱਤਰ ਧੜ ਦਾ ਸਨਮਾਨ ਬਚਾਇਆ। ਇਹ ਸਿੱਖ ਇਤਿਹਾਸ ਦੀ ਸਭ ਤੋਂ ਮਹਾਨ ਕੁਰਬਾਨੀਆਂ ਵਿੱਚੋਂ ਇੱਕ ਹੈ। ਉਹਨਾਂ ਦੀ ਇਸ ਸੇਵਾ ਨੂੰ ਯਾਦ ਲਈ ਸਦਾ ਲਈ ਯਾਦ ਕੀਤਾ ਜਾਂਦਾ ਹੈ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੇ ਭਾਈ ਲੱਖੀ ਸਾਹਿਬ ਬੰਜਾਰਾ ਦੀ ਸੇਵਾ ਸਾਨੂੰ ਸਿਖਾਉਂਦੀ ਹੈ ਕਿ ਗੁਰੂ ਦੇ ਪਿਆਰ ਵਿੱਚ ਜਾਨ ਵੀ ਕੁਰਬਾਨ ਕਰ ਦੇਣੀ ਚਾਹੀਦੀ ਹੈ। ਭਾਈ ਲੱਖੀ ਸਾਹਿਬ ਨੇ ਆਪਣਾ ਸਭ ਕੁਝ, ਘਰ, ਮਾਲ, ਜਾਨ ਦਾ ਡਰ ਗੁਰੂ ਦੇ ਧੜ ਦੇ ਸਨਮਾਨ ਲਈ ਕੁਰਬਾਨ ਕਰ ਦਿੱਤਾ। ਗੁਰੂ ਦਾ ਪਿਆਰ ਸਭ ਤੋਂ ਉੱਪਰ ਹੈ। ਜਦੋਂ ਗੁਰੂ ਦੀ ਇੱਜ਼ਤ ਦੀ ਗੱਲ ਆਵੇ ਤਾਂ ਕੋਈ ਵੀ ਕੁਰਬਾਨੀ ਵੱਡੀ ਨਹੀਂ। ਮੁਗਲਾਂ ਦੇ ਡਰ ਵਿੱਚ ਸਾਰਾ ਸ਼ਹਿਰ ਚੁੱਪ ਸੀ, ਪਰ ਭਾਈ ਲੱਖੀ ਸ਼ਾਹ ਤੇ ਉਹਨਾਂ ਦੇ ਪੁੱਤਰਾਂ ਭਤੀਜਿਆਂ ਦੇ ਮੂੰਹ ਮੌਤ ਦੇ ਮੂੰਹ ਵਿੱਚ ਵੀ ਝਾਤੀ ਮਾਰੀ। ਸੱਚ ਅਤੇ ਧਰਮ ਲਈ ਡਰਨਾ ਨਹੀਂ ਚਾਹੀਦਾ, ਭਾਵੇਂ ਸਾਰੀ ਦੁਨੀਆ ਵਿਰੁੱਧ ਹੋਵੇ। ਘਰ ਨੂੰ ਅੱਗ ਲਗਾ ਕੇ ਵੀ ਧਿਆਨ ਹਟਾਉਣਾ ਇਹ ਸਿਰਫ ਬਹਾਦਰੀ ਨਹੀਂ, ਸਗੋਂ ਬਹੁਤ ਵਧੀਆ ਜੁਗਤੀ ਸੀ। ਧਰਮ ਦੀ ਰਾਖੀ ਕਰਨ ਵਿੱਚ ਤਾਕਤ ਦੇ ਨਾਲ-ਨਾਲ ਬੁੱਧੀ ਅਤੇ ਚਤੁਰਾਈ ਵੀ ਹੋਣੀ ਚਾਹੀਦੀ ਹੈ। ਗੁਰੂ ਜੀ ਦਾ ਧੜ ਵੀ ਉਹਨਾਂ ਲਈ ਜਿਉਂਦੇ ਗੁਰੂ ਵਾਂਗ ਸੀ। ਉਹ ਚਾਹੁੰਦੇ ਤਾਂ ਲੁੱਕ ਕੇ ਭੱਜ ਜਾਂਦੇ, ਪਰ ਗੁਰੂ ਦੀ ਦੇਹ ਨੂੰ ਮੁਗਲਾਂ ਦੇ ਹੱਥੀਂ ਬੇਅਦਬ ਹੋਣ ਨਾ ਦਿੱਤਾ। ਗੁਰੂ ਦੀ ਹਰ ਨਿਸ਼ਾਨੀ, ਸਰੀਰ, ਬਾਣੀ, ਚਿੰਨ੍ਹ ਨੂੰ ਸਾਨੂੰ ਪੂਰਾ ਸਤਿਕਾਰ ਦੇਣਾ ਚਾਹੀਦਾ ਹੈ। ਭਾਈ ਲੱਖੀ ਸਾਹਿਬ ਬੰਜਾਰਾ ਸਨ। ਉਸ ਵੇਲੇ ਸਮਾਜ ਵਿੱਚ ਬਹੁਤੇ ਉੱਚੇ ਨਹੀਂ ਸੀ ਇਹ ਗਿਣੇ ਜਾਂਦੇ, ਪਰ ਉਹਨਾਂ ਨੇ ਸਭ ਤੋਂ ਵੱਡੀ ਸੇਵਾ ਕੀਤੀ। ਗੁਰੂ ਜੀ ਦੀ ਨਜ਼ਰ ਦੇ ਵਿੱਚ ਜਾਤ ਪਾਤ, ਅਮੀਰ ਗਰੀਬ ਨਹੀਂ ਵੇਖਿਆ ਜਾਂਦਾ। ਜਿਸ ਦੇ ਦਿਲ ਵਿੱਚ ਸੱਚਾ ਪਿਆਰ ਹੈ, ਉਹੀ ਸਭ ਤੋਂ ਵੱਡਾ ਸੇਵਕ ਹੈ।
ਭਾਈ ਲੱਖੀ ਸਾਹਿਬ ਬੰਜਾਰਾ ਜੀ ਨੇ ਇਕੱਲਿਆਂ ਨੇ ਇਹ ਸੇਵਾ ਨਹੀਂ ਸੀ ਕੀਤੀ, ਉਹਨਾਂ ਦੇ ਪੁੱਤਰ ਹਰਸਾ, ਭਾਗਾ, ਲਾਲਦਾਸ ਅਤੇ ਭਤੀਜਾ ਨਾਗਲੀਆ ਸਾਰੇ ਇਕੱਠੇ ਸਨ। ਸੰਗਤ ਅਤੇ ਪਰਿਵਾਰ ਦੀ ਇਕਜੁੱਟਤਾ ਦੇ ਨਾਲ ਅਸੰਭਵ ਕੰਮ ਵੀ ਸੰਭਵ ਹੋ ਸਕਦੇ ਹਨ। ਇਸ ਲਈ ਇਹ ਸਾਖੀ ਸਿਰਫ ਇਤਿਹਾਸ ਨਹੀਂ, ਸਗੋਂ ਸਾਡੀ ਹਰ ਰੋਜ਼ ਦੀ ਜ਼ਿੰਦਗੀ ਦੇ ਲਈ ਇੱਕ ਜੀਵੰਤ ਵਾ। ਸੋ ਸਾਰੇ ਭੈਣ ਭਰਾਵਾਂ ਨੂੰ ਇਹੋ ਜੋੜ ਹੱਥ ਜੋੜ ਕੇ ਬੇਨਤੀ ਹੈ ਕਿ ਕਦੇ ਵੀ ਆਪਣੀ ਦੁੱਖ ਤਕਲੀਫ ਦੇ ਵਿੱਚ ਆਪਣੇ ਗੁਰੂ ਨੂੰ ਛੱਡਣ ਦਾ ਨੇਮ ਨਾ ਬਣਾਇਆ ਕਰੋ ਕਿ ਅਸੀਂ ਆਪਣੇ ਗੁਰੂ ਨੂੰ ਹੀ ਸੱਦੀਏ। ਨੇਮ ਇਸ ਚੀਜ਼ ਦਾ ਬਣਾਓ ਕਿ ਅਸੀਂ ਆਪਣੇ ਗੁਰੂ ਨੂੰ ਵੱਧ ਤੋਂ ਵੱਧ ਧਿਆਈਏ। ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਆਉਂਦੀ ਹੈ ਤਾਂ ਉਸ ਤੋਂ ਵੀ ਜ਼ਿਆਦਾ ਅਸੀਂ ਗੁਰੂ ਦਾ ਨਾਮ ਧਿਆਉਣਾ ਸ਼ੁਰੂ ਕਰ ਦਈਏ। ਸੋ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਆਣ ਪਈ ਹੈ ਤਾਂ ਤੁਸੀਂ ਇਸ ਪੰਕਤੀ ਦਾ ਜਾਪ ਜ਼ਰੂਰ ਕਰਿਓ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਾਵੈ ਧਾਵੈ, ਸਭ ਥਾਈ ਹੋਏ ਸਹਾਵੇ, ਸਭ ਥਾਈ ਹੋਏ ਸਹਾਵੇ। ਦੁਬਾਰਾ ਫਿਰ ਤੋਂ ਸੁਣ ਲਓ, ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਾਵੇ ਧਾਵੇ, ਸਭ ਥਾਈ ਹੋਏ ਸਹਾਵੇ। ਇਹ ਪੰਕਤੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਜੀ ਦੀ ਸ਼ਹਾਦਤ ਤੋਂ ਬਾਅਦ ਲਿਖੀ ਸੀ। ਸੋ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਇਹੋ ਬੇਨਤੀ ਹੈ ਕਿ ਤੁਸੀਂ ਇਸ ਪੰਕਤੀ ਦਾ ਜਾਪ ਆਪਣੇ ਘਰ ਦੇ ਵਿੱਚ ਹਰ ਰੋਜ਼ ਕਰਨਾ ਸ਼ੁਰੂ ਕਰ ਦਿਓ। ਜਦੋਂ ਤੋਂ ਇਸ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦਿਓਗੇ, ਤੁਹਾਡੇ ਘਰ ਦੇ ਵਿੱਚ ਦੁੱਖਾਂ ਤਕਲੀਫਾਂ ਸਭ ਦੂਰ ਭੱਜ ਜਾਣਗੀਆਂ। ਜਦੋਂ ਦੁੱਖ ਤਕਲੀਫ ਖਤਮ ਹੋ ਗਈ ਤਾਂ ਤੁਸੀਂ ਆਪਣੇ ਗੁਰੂ ਦੇ ਇੱਕ ਸੱਚੇ ਸਿੱਖ ਕਹਾਓਗੇ। ਆਪਣੇ ਗੁਰੂ ਦਾ ਨਾਮ ਜਪਦੇ ਜਪਦੇ ਆਪਣੀਆਂ ਦੁੱਖਾਂ ਤਕਲੀਫਾਂ ਦੇ ਨਾਲ ਨਜਿੱਠੇ ਨਾ, ਤਾਂ ਇੱਕ ਸੱਚਾ ਸਿੱਖ ਬਣ ਜਾਓਗੇ। ਅਸੀਂ ਆਪਾਂ ਸਾਰੇ ਰੋਜ਼ ਇਹੀ ਸ਼ਿਕਾਇਤ ਕਰਦੇ ਆ ਨਾ, ਥੋੜ੍ਹਾ ਜਿਹਾ ਦੁੱਖ ਆਇਆ ਤਾਂ ਗੁਰੂ ਹੀ ਬਦਲ ਦਿੱਤਾ, ਥੋੜ੍ਹਾ ਜਿਹਾ ਘਰੇ ਝਗੜਾ ਹੋਇਆ, ਕਾਰੋਬਾਰ ਵਿੱਚ ਘਾਟਾ ਪਿਆ, ਬੱਚੇ ਨੇ ਗੱਲ ਨਾ ਮੰਨੀ, ਬਿਮਾਰੀ ਲੱਗ ਗਈ, ਤੁਰੰਤ ਗੁਰੂ ਤੇ ਸ਼ੱਕ, ਗੁਰੂ ਤੋਂ ਮੂੰਹ ਮੋੜ ਲਿਆ, ਗੁਰੂ ਦੀ ਬਾਣੀ ਬੰਦ, ਅਰਦਾਸ ਬੰਦ, ਅੰਮ੍ਰਿਤ ਵੇਲਾ ਬੰਦ। ਪਰ ਭਾਈ ਲੱਖੀ ਸਾਹਿਬ ਬੰਜਾਰਾ ਤੇ ਉਸਦੇ ਪੂਰੇ ਪਰਿਵਾਰ ਨੇ ਕੀ ਕੀਤਾ ਸੀ, ਇਹ ਸੋਚੋ। ਉਹਨਾਂ ਦੇ ਸਾਹਮਣੇ ਗੁਰੂ ਦਾ ਧੜ ਪਿਆ ਸੀ। ਮੁਗਲਾਂ ਨੇ ਚਾਰੇ ਪਾਸੇ ਤਲਵਾਰਾਂ ਖੜੀਆਂ ਕੀਤੀਆਂ ਸਨ। ਇੱਕ ਗਲਤੀ ਹੁੰਦੀ ਤਾਂ ਪੂਰਾ ਪਰਿਵਾਰ, ਬੱਚੇ ਬੱਚੇ ਔਲਾਦ ਸਭ ਕੱਟੇ ਜਾਂਦੇ। ਉਹਨਾਂ ਕੋਲ ਘਰ ਸੀ, ਵਪਾਰ ਸੀ, ਬਲਦਾਂ ਦੀਆਂ ਗੱਡੀਆਂ ਸਨ, ਸਭ ਕੁਝ ਸੀ, ਪਰ ਉਹਨਾਂ ਨੇ ਇੱਕੋ ਸੈਕਿੰਡ ਵਿੱਚ ਸਾਰਾ ਕੁਝ ਗੁਰੂ ਦੇ ਲਈ ਵਾਰ ਦਿੱਤਾ। ਘਰ ਸਾੜ ਦਿੱਤਾ, ਜਾਨ ਦਾ ਡਰ ਨਾ ਰੱਖਿਆ, ਗੁਰੂ ਦੇ ਧੜ ਦਾ ਸਤਿਕਾਰ ਬਚਾਇਆ। ਉਹਨਾਂ ਨੇ ਆਪਣੇ ਸੁੱਖ ਗਵਾਏ, ਆਪਣਾ ਸਭ ਕੁਝ ਗਵਾਇਆ, ਪਰ ਗੁਰੂ ਦੀ ਇੱਕ ਵਾਰੀ ਵੀ ਨਹੀਂ ਸਿੱਖੀ ਜਾਣ ਦਿੱਤੀ ਕਿ ਗੁਰੂ ਜੀ ਤੁਸੀਂ ਸਾਨੂੰ ਕਿਉਂ ਇਹ ਦੁੱਖ ਦਿੱਤਾ। ਨਾ ਗੁਰੂ ਨੂੰ ਇੱਕ ਵਾਰ ਵੀ ਇਹ ਮਿਹਣਾ ਨਹੀਂ ਮਾਰਿਆ ਕਿ ਵਾਹਿਗੁਰੂ ਜੀ ਸਾਡਾ ਸਭ ਕੁਝ ਚਲਿਆ ਗਿਆ। ਅਸੀਂ ਤਾਂ ਇੱਕ ਮੋਬਾਈਲ ਮੋਬਾਈਲ ਖਰਾਬ ਹੋ ਜਾਵੇ ਗੁਰੂ ਨੂੰ ਕੋਸ ਦਿੰਦੇ ਹਾਂ, ਇੱਕ ਮਹੀਨਾ ਕਾਰੋਬਾਰ ਚਲਿਆ ਜਾਵੇ ਗੁਰੂ ਤੋਂ ਮੂੰਹ ਫੇਰ ਲੈਂਦੇ ਹਾਂ, ਬੱਚੇ ਦਾ ਰਿਜ਼ਲਟ ਖਰਾਬ ਆ ਜਾਵੇ ਨਾ ਗੁਰੂ ਦੀ ਫੋਟੋ ਉੱਤੇ ਵੀ ਲਟਕਾਉਣੀ ਬੰਦ ਕਰ ਦਿੰਦੇ ਹਾਂ ਕਿ ਨਹੀਂ ਗੁਰੂ ਨੇ ਤਾਂ ਸਾਨੂੰ ਕੁਝ ਦਿੱਤਾ ਹੀ ਨਹੀਂ।
ਘਰੇ ਜੇਕਰ ਸਾਡੇ ਲੜਾਈ ਝਗੜਾ ਹੋਣਾ ਸ਼ੁਰੂ ਹੋ ਜਾਵੇ ਨਾ, ਤੇ ਅਸੀਂ ਅਰਦਾਸਾਂ ਕਰਨੀਆਂ ਬੰਦ ਕਰ ਦਿੰਦੇ ਹਾਂ। ਬਾਬਿਆਂ ਡੇਰਿਆਂ ਦੀਆਂ ਲਾਈਨਾਂ ਵਿੱਚ ਜਾ ਕੇ ਖੜੇ ਹੋ ਜਾਣੇ। ਭਾਈ ਲੱਖੀ ਸਾਹ ਲੱਖਾ ਲੱਖੀ ਸਾਹ ਨੇ ਪੂਰਾ ਪਰਿਵਾਰ ਵਾਰ ਦਿੱਤਾ ਸੀ। ਅਸੀਂ ਥੋੜੇ ਜਿਹੇ ਦੁੱਖ ਤੇ ਆਪਣਾ ਧਰਮ ਹੀ ਵਾਰ ਦਿੰਦੇ ਆ। ਉਹਨਾਂ ਨੇ ਗੁਰੂ ਦੀ ਇੱਜ਼ਤ ਬਚਾਈ, ਅਸੀਂ ਗੁਰੂ ਦੀ ਇੱਜ਼ਤ ਨੂੰ ਆਪਣੇ ਗੁੱਸੇ ਵਿੱਚ ਠੋਕਰ ਮਾਰ ਦਿੰਦੇ ਆ। ਉਹਨਾਂ ਨੇ ਜਾਨ ਦਾ ਡਰ ਨਹੀਂ ਸੀ, ਅਸੀਂ ਥੋੜੀ ਜਿਹੀ ਬਿਮਾਰੀ ਤੇ ਗੁਰੂ ਦੇ ਹੱਥੋਂ ਹੱਥ ਛੁਡਾ ਲੈਂਦੇ ਹਾਂ। ਉਹਨਾਂ ਨੇ ਗੁਰੂ ਦਾ ਧੜ ਅੱਗ ਵਿੱਚ ਲੁਕਾਇਆ, ਅਸੀਂ ਆਪਣੇ ਦਿਲ ਵਿੱਚੋਂ ਗੁਰੂ ਨੂੰ ਹੀ ਅੱਗ ਲਾ ਦਿੰਦੇ ਹਾਂ। ਜਦੋਂ ਵੀ ਅਗਲੀ ਵਾਰੀ ਦੁੱਖ ਆਵੇ, ਜਦੋਂ ਜ਼ੁਬਾਨ ਤੇ ਆ ਜਾਵੇ ਕਿ ਗੁਰੂ ਜੀ ਤੁਸੀਂ ਮੇਰੇ ਨਾਲ ਅਜਿਹਾ ਕਿਉਂ ਕੀਤਾ, ਉਸ ਵਾਲੇ ਉਸ ਵੇਲੇ ਇੱਕ ਵਾਰੀ ਭਾਈ ਲੱਖੀ ਸਾਹਿਬ ਬੰਜਾਰਾ ਦਾ ਚਿੱਤਰ ਯਾਦ ਜ਼ਰੂਰ ਕਰਿਓ। ਉਹਨਾਂ ਨੇ ਗੁਰੂ ਦੇ ਲਈ ਪੂਰਾ ਘਰ ਸਾੜ ਦਿੱਤਾ ਸੀ। ਅਸੀਂ ਤਾਂ ਇੱਕ ਦਿਨ ਦੀ ਅਰਦਾਸ ਵੀ ਨਹੀਂ ਕਰ ਪਾਉਂਦੇ। ਉਸ ਵੇਲੇ ਆਪਣੇ ਆਪ ਨੂੰ ਕਹੀਏ, ਜੇ ਭਾਈ ਲੱਖੀ ਸਾਹਿਬ ਨੇ ਗੁਰੂ ਲਈ ਜਾਨ ਮਾਲ ਸਭ ਵਾਰ ਦਿੱਤਾ, ਤਾਂ ਮੈਂ ਇਹ ਥੋੜਾ ਜਿਹਾ ਦੁੱਖ ਕਿਵੇਂ ਗੁਰੂ ਤੇ ਠੋਕਰ ਮਾਰ ਸਕਦਾ ਹਾਂ? ਗੁਰੂ ਦਾ ਦਿੱਤਾ ਹਰ ਦੁੱਖ ਵੀ ਉਸ ਦਾ ਹੁਕਮ ਹੈ ਅਤੇ ਹੁਕਮ ਵਿੱਚ ਰੋਣਾ ਨਹੀਂ, ਮੰਨਣਾ ਹੈ। ਜੇਕਰ ਸਾਡੇ ਤੇ ਕੋਈ ਦੁੱਖ ਤਕਲੀਫ ਆਣ ਪਈ ਹੈ, ਤਾਂ ਭਾਈ ਲੱਖੀ ਸਾਹਿਬ ਬੰਜਾਰਾ ਜੀ ਨੂੰ ਯਾਦ ਕਰਕੇ ਗੁਰੂ ਦਾ ਨਾਮ ਜਪਣਾ ਸ਼ੁਰੂ ਕਰੋ। ਭਾਈ ਲੱਖੀ ਸਾਹਿਬ ਬੰਜਾਰਾ ਨੇ ਆਪਣਾ ਸਭ ਕੁਝ ਵਾਰ ਦਿੱਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਲਈ। ਸੋ ਆਪਾਂ ਇਹਨਾਂ ਸਾਖੀਆਂ ਨੂੰ ਆਪਣੇ ਬੱਚਿਆਂ ਨਾਲ ਸਾਂਝੀਆਂ ਕਰੀਏ, ਆਪ ਵੀ ਸੁਣੀਏ। ਇਹਨਾਂ ਸਾਖੀਆਂ ਨੂੰ ਸੁਣ ਕੇ ਸਾਡਾ ਆਪਣਾ ਪਰਿਵਾਰ ਵੀ ਮੋਟੀਵੇਟ ਹੁੰਦਾ ਤੇ ਅਸੀਂ ਵੀ ਮੋਟੀਵੇਟ ਹੁੰਦੇ ਹਾਂ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਕਲਯੁਗ ਦੇ ਦੌਰ ਦੇ ਵਿੱਚ ਆਪਾਂ ਬਹੁਤ ਹੀ ਜ਼ਿਆਦਾ ਜਿਹੜੇ ਸਾਡੇ ਮਨ ਨੇ ਨਾ, ਇਹ ਆਸੇ-ਪਾਸੇ ਭਟਕਣ ਲੱਗ ਗਏ ਨੇ। ਸਾਨੂੰ ਥੋੜਾ ਜਿਹਾ ਦੁੱਖ ਆਉਂਦਾ ਤੇ ਅਸੀਂ ਆਸੇ-ਪਾਸੇ ਦੇਖਣਾ ਸ਼ੁਰੂ ਕਰ ਦਿੰਦੇ ਹਾਂ। ਸਾਨੂੰ ਇੰਜ ਹੁੰਦਾ ਹੈ ਕਿ ਕੀ ਪਤਾ ਸਾਡਾ ਧਰਮ ਬਦਲਣ ਦੇ ਨਾਲ ਹੀ ਜਾਂ ਫਿਰ ਅਸੀਂ ਗੁਰੂ ਬਦਲਣ ਦੇ ਨਾਲ ਹੀ ਸਾਡਾ ਦੁੱਖ ਖਤਮ ਹੋ ਜਾਵੇ। ਨਹੀਂ ਜੀ, ਜੇਕਰ ਅਸੀਂ ਇਸ ਦੁੱਖ ਤਕਲੀਫ ਨੂੰ ਸਮਝਣਾ ਸ਼ੁਰੂ ਕਰ ਦਵਾਂਗੇ ਨਾ, ਤਾਂ ਸਾਡੇ ਤੇ ਇਹ ਦੁੱਖ ਤਕਲੀਫਾਂ ਭਾਰੀ ਨਹੀਂ ਹੋਣਗੀਆਂ। ਸੋ ਗੁਰੂ ਦੀ ਇੱਜ਼ਤ ਬਚਾਉਣ ਲਈ ਸਭ ਕੁਝ ਕੁਰਬਾਨ ਕਰ ਦੇਣਾ ਚਾਹੀਦਾ, ਨਾ ਕਿ ਗੁਰੂ ਨੂੰ ਹੀ ਕੁਰਬਾਨ ਕਰਨਾ ਚਾਹੀਦਾ। ਸਾਡਾ ਗੁਰੂ ਸਾਡੇ ਲਈ ਸਭ